ਦਿਲਬਾਗ ਧਰਮ ਸਿੰਘ 30 ਹੋ ਗਏ, ਧੰਨਾ ਸਿੰਘ ਤੇ ਨਿਹਾਲ ਸਿੰਘ ਪਾ ਕੇ ਨਿਧਾਨ ਨੂੰ ਨਿਹਾਲ ਆਖਦਾ, ਜਾਨ ਵਾਰੀਏ ਗੁਰਾਂ ਤੋਂ ਜੰਗ ਜਾ ਕੇ, ਭਾਗ ਸਿਆਂ ਜਾਨ ਵਾਰੀਏ, ਬੂੜ ਭੋਗਿਆ ਗੁਰਾਂ ਤੋਂ ਜਾਈ। ਗੁਰੂ ਜੀ ਸਾਨੂੰ ਮਾਫ਼ ਕਰ ਦਿਓ, ਰਲ ਆਏ ਹਾਂ ਤੁਸਾਂ ਕੋ ਮਾਈ ਭਾਈ। ਖੱਤਰਾਂ ਨੇ ਢਾਬ ਦੇ ਉੱਤੇ ਕੀਤੀ ਗਲਤੀ ਸਿੰਘਾਂ ਨੇ ਬਖਸ਼ਾਈ। ਗੁਰੂ ਜੀ ਸਾਨੂੰ ਮਾਫ਼ ਕਰ ਦਿਓ, ਕੀਤੀ ਗਲਤੀ ਸਿੰਘਾਂ ਨੇ ਬਖਸ਼ਾਈ। ਭੋਲਾ ਮੇਜਾ ਮਾਨ ਸਿਆਂ, ਕਹੀ ਗੱਲ ਨਾ ਕਿਸੇ ਦੀ ਟਾਲੀ। ਲਛਮਣ ਮੇਜਾ ਸਿੰਘ ਗਏ, ਲਛਮਣ ਮੇਜਾ ਰਾਏ ਸਿੰਘ ਵੀ ਪਾ ਕੇ ਹੋ ਗਏ ਨੇ ਗੁਰਾਂ ਦੇ ਸਿੰਘ 40। ਕਰਿਆਲਾ ਸ਼ਹਿਰ ਗੁਰੂ ਜੀ, ਤੁਸਾਂ ਆਸਰੇ ਕਲਮ ਜਾਏ ਵਾਈ। ਗੁਰੂ ਜੀ ਸਾਨੂੰ ਮਾਫ਼ ਕਰ ਦਿਓ, ਰਲ ਆਏ ਹਾਂ ਤੁਸਾਂ ਕੋ ਮਾਈ ਭਾਈ। ਖੱਤਰਾਂ ਨੇ ਢਾਬ ਦੇ ਉੱਤੇ ਕੀਤੀ ਗਲਤੀ ਸਿੰਘਾਂ ਨੇ ਬਖਸ਼ਾਈ। ਗੁਰੂ ਜੀ ਸਾਨੂੰ ਮਾਫ਼ ਕਰ ਦਿਓ, ਰਲ ਆਏ ਹਾਂ ਤੁਸਾਂ ਕੋ ਮਾਈ ਭਾਈ। ਖੱਤਰਾਂ ਨੇ ਢਾਬ ਦੇ ਉੱਤੇ ਕੀਤੀ ਗਲਤੀ ਸਿੰਘਾਂ ਨੇ ਬਖਸ਼ਾਈ। ਗੁਰੂ ਜੀ ਸਾਨੂੰ ਮਾਫ਼ ਕਰ ਦਿਓ, ਰਲ ਆਏ ਹਾਂ ਤੁਸਾਂ ਕੋ ਮਾਈ ਭਾਈ।